ਸਾਸੀ ਕਾਲ ਜੀ ਇੱਕ ਵਾਰੀ ਫਿਰ ਕੇਂਦਰ ਦੀ ਬੀਜੇਪੀ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਹਰਿਆਣੇ ਦੀ ਸਰਕਾਰ ਨੇ ਆਪਣੇ ਹਿੱਸੇ ਦਾ ਸਾਰਾ ਪਾਣੀ ਵਰਤ ਲਿਆ ਸੀ ਉਹਨਾਂ ਨੇ ਪੰਜਾਬ ਦੇ ਪਾਣੀ ਦਾ ਹਿੱਸੇ ਦੇ ਵਿੱਚੋਂ 8500 ਕਿਊਸਕ ਪਾਣੀ ਜ਼ਬਰਦਸਤੀ ਕੇਂਦਰ ਦੀਆਂ ਏਜੰਸੀਆਂ ਔਰ ਹਰਿਆਣੇ ਦੀ ਔਰ ਜਿਹੜੀਆਂ ਬਾਕੀ ਸਾਰੀਆਂ ਰਾਜਸਥਾਨ ਔਰ ਦਿੱਲੀ ਦੀਆਂ ਸਰਕਾਰਾਂ ਨੇ ਇਕੱਠੇ ਹੋ ਕੇ ਬਿਜਲੀ ਦੀ ਸਰਕਾਰਾਂ ਨੇ ਪੰਜਾਬ ਦੇ ਹਿੱਸੇ ਦਾ ਪਾਣੀ ਜਿਹੜਾ ਹੈਗਾ ਉਹ ਖੋਣ ਦੀ ਕੋਸ਼ਿਸ਼ ਕੀਤੀ ਆ ਅਸੀਂ ਇਹ ਨਹੀਂ ਹੋਣ ਦੇਵਾਂਗੇ ਔਰ ਇਹ ਮੌਕਾ ਹੈ ਕਿ ਜਿਹੜੇ ਭਾਜਪਾ ਦੇ ਲੀਡਰ ਆ ਪੰਜਾਬ ਦੇ ਉਹ ਦੱਸਣ ਕਿ ਉਹ ਪੰਜਾਬ ਦੇ ਲੋਕਾਂ ਨਾਲ ਆ ਪੰਜਾਬ ਦੇ ਪਾਣੀਆਂ ਦੇ ਰਖਵਾਲੇ ਆ ਜਾਂ ਉਹ ਪਾਣੇ ਪੰਜਾਬ ਨੂੰ ਧੋਖਾ ਦੇਣ ਵਾਲਿਆਂ ਨਾਲ ਪੰਜਾਬ ਦਾ ਪਾਣੀ ਖੋਣ ਵਾਲਿਆਂ ਦੇ ਨਾਲ ਆ ਜਵਾਬ ਕਾਂਗਰਸ ਨੂੰ ਵੀ ਦੇਣਾ ਪਊਗਾ ਕਾਂਗਰਸ ਦੇ ਪ੍ਰਧਾਨ ਨੂੰ ਵਿਰੋਧੀ ਧਿਰ ਦੇ ਨੇਤਾ ਨੂੰ ਕਿ ਉਹਨਾਂ ਦੀ ਸਰਕਾਰ ਨੇ ਹਿਮਾਚਲ ਦੀ ਸਰਕਾਰ ਨੇ ਨਿਊਟਰਲ ਸਟੈਂਡ ਲਿਆ ਕੀ ਉਹ ਪੰਜਾਬ ਦੇ ਪਾਣੀ ਜਦੋਂ ਖੋਏ ਜਾ ਰਹੇ ਆ ਤੇ ਕੀ ਉਹਨਾਂ ਦਾ ਸਟੈਂਡ ਨਿਊਟਰਲ ਹੈ ਜੇ ਨਹੀਂ ਹੈ ਤਾਂ ਕੀ ਉਹਨਾਂ ਨੇ ਪ੍ਰੋਟੈਸਟ ਕੀਤਾ ਤੇ ਆਓ ਖੁੱਲ ਕੇ ਪ੍ਰੋਟੈਸਟ ਕਰੋ ਸਾਡੇ ਨਾਲ ਆਪਣੇ ਪਾਣੀ ਦੀ ਲੜਾਈ ਲੜਨੀ ਆ ਅਸੀਂ ਔਰ ਮੈਂ ਬੜੇ ਮੇਰੇ ਦਿਲ ਦੇ ਵਿੱਚ ਪੀੜਾ ਹੈ ਬਹੁਤ ਲੰਬੀ ਪੀੜਾ ਹੈ ਪਹਿਲਾਂ ਪੰਜਾਬ ਨੇ ਬਹੁਤ ਸੰਤਾਪ ਹੋ ਗਿਆ ਸੀ ਉਹ ਲੜਾਈ ਵੀ ਪਾਣੀ ਦੇ ਪਾਣੀ ਕਰਕੇ ਹੋਈ ਸੀ ਉਹ ਇੱਕ ਵਾਰ ਫਿਰ ਜਾਣ ਬੁਝ ਕੇ ਬੀਜੇਪੀ ਵੱਲੋਂ ਪੰਜਾਬ ਨੂੰ ਕਾਲੇ ਦੌਰ ਵਿੱਚ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬੀ ਕਿਸੇ ਨਾਲ ਧੋਖਾ ਨਹੀਂ ਕਰਦੇ ਪੰਜਾਬੀ ਕਿਸੇ ਨਾਲ ੱੱਕਾ ਨਹੀਂ ਕਰਦੇ ਪਰ ਪੰਜਾਬੀ ਧੱਕਾ ਬਰਦਾਸ਼ਤ ਵੀ ਨਹੀਂ ਕਰਦੇ ਅਸੀਂ ਬਿਲਕੁਲ ਧੱਕਾ ਬਰਦਾਸ਼ਤ ਨਹੀਂ ਕਰਾਂਗੇ ਔਰ ਇਹਨਾਂ ਨੂੰ ਜ਼ਬਰਦਸਤੀ ਜਿਹੜਾ ਪੰਜਾਬ ਦਾ ਪਾਣੀ ਉਹ ਲੈਣ ਨਹੀਂ ਦੇਵਾਂਗੇ ਹਰ ਲੜਾਈ ਲੜਾਂਗੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਪੈ ਇਸ ਵੇਲੇ ਸਾਨੂੰ ਲੋੜ ਹੈ ਇੱਕ ਮੁੱਠ ਹੋਣ ਦੀ ਇਕੱਠੇ ਹੋਣ ਦੀ ਪੰਜਾਬ ਦਾ ਪਾਣੀ ਬਚਾਉਣ ਲਈ ਪਾਣੀ ਬਚਾਉਣ ਦਾ ਮਤਲਬ ਹੈ ਪੰਜਾਬ ਦੀ ਖੇਤੀ ਬਚਾਉਣਾ ਪੰਜਾਬ ਦਾ ਕਿਸਾਨ ਮਜ਼ਦੂਰ ਬਚਾਉਣਾ ਪੰਜਾਬ ਦਾ ਮਤਲਬ ਹੈ ਪਾਣੀ ਦਾ ਬਚਾਉਣ ਦਾ ਮਤਲਬ ਹੈ ਪੰਜਾਬ ਨੂੰ ਬਚਾਉਣਾ ਆਓ ਆਪਾਂ ਇਕੱਠੇ ਹੋ ਕੇ ਇੱਕ ਵਾਰੀ ਹਮਲਾ ਮਾਰੀਏ ਔਰ ਕੇਂਦਰ ਸਰਕਾਰ ਨੂੰ ਦੱਸ ਦਈਏ ਕਿ ਤੁਹਾਡੀਆਂ ਲੂੰਬੜ ਚਾਲਾਂ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਸਾਨੂੰ ਆਪਣੇ ਹੱਕਾਂ ਲਈ ਲੜਨਾ ਆਂਦਾ ਹੈ ਅਸੀਂ ਲੜਾਂਗੇ ਜਿੱਤਾਂਗੇ ਔਰ ਪੰਜਾਬ ਦੇ ਪਾਣੀ ਕਿਸੇ ਨੂੰ ਨਹੀਂ ਖੋਣ ਦੇਵਾਂਗੇ ਬਹੁਤ ਬਹੁਤ ਧੰਨਵਾਦ